ਉੱਨੀ ਸੌ ਪਝੱਤਰ ਦੇ ਵਿੱਚ ਇਹ ਜ਼ਮੀਨ ਜਿਹੜੀ ਸੀ ਗਿਆਨ ਸਿੰਘ ਤੋਂ ਬਲਵੀਰ ਸਿੰਘ ਤੇ ਬਖਸ਼ੀਸ਼ ਸਿੰਘ ਨੇ ਖਰੀਦੀ ਸੀ, ਜੋ ਕਿ ਉਸ ਸਮੇਂ ਕਬਜ਼ਾ ਬਖਸ਼ੀਸ਼ ਸਿੰਘ ਤੇ ਬਲਵੀਰ ਸਿੰਘ ਨੂੰ ਗਿਆਨ ਸਿੰਘ ਨੇ ਦੇ ਦਿੱਤਾ ਸੀ। ਉਸ ਤੋਂ ਬਾਅਦ ਮਹਿੰਦਰਜੀਤ ਸਿੰਘ ਨੇ ਜਾਅਲੀ ਰਜਿਸਟਰੀ ਕਰਵਾ ਲਈ, ਜੋ ਕਿ ਕਾਨੂੰਨ ਮੁਤਾਬਕ ਵੀਹ ਸਾਲ ਤੱਕ ਉਹ ਜ਼ਮੀਨ ਵੇਚ ਨਹੀਂ ਸਕਦਾ। ਉਸ ਤੋਂ ਬਾਅਦ ਲੋਅਰ ਕੋਰਟ ਵਿੱਚ ਕੇਸ ਚੱਲਿਆ, ਜੋ ਬਖਸ਼ੀਸ਼ ਸਿੰਘ ਤੇ ਬਲਵੀਰ ਸਿੰਘ ਦੇ ਹੱਕ ਵਿੱਚ ਹੋਇਆ ਤੇ ਰਜਿਸਟਰੀ ਨੂੰ ਕੈਂਸਲ ਕਰਤਾ। ਉਸ ਤੋਂ ਬਾਅਦ ਫਿਰੋਜ਼ਪੁਰ ਸੈਸ਼ਨ ਦੇ ਵਿੱਚ ਕੇਸ ਚੱਲਿਆ, ਜੋ ਸੈਸ਼ਨ ਦੇ ਜੋ ਰਜਿਸਟਰੀ ਸੀ ਮਹਿੰਦਰਜੀਤ ਸਿੰਘ ਦੀ ਬਹਾਲ ਕਰਤੀ ਤੇ ਕਬਜ਼ਾ ਬਖਸ਼ੀਸ਼ ਸਿੰਘ ਤੇ ਬਲਵੀਰ ਸਿੰਘ ਦਾ ਰਹਿਣ ਦਿੱਤਾ। ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਬਖਸ਼ੀਸ਼ ਸਿੰਘ ਤੇ ਬਲਵੀਰ ਸਿੰਘ ਨੂੰ ਕੰਟੀਨਿਊ ਸਟੇ ਦੇ ਦਿੱਤਾ ਕਿ ਜ਼ਮੀਨ ਦਾ ਕਬਜ਼ਾ ਇਹਨਾਂ ਦਾ, ਜਿੰਨਾ ਚਿਰ ਕੋਈ ਅੱਗੇ ਫੈਸਲਾ ਨਹੀਂ ਹੁੰਦਾ ਕਬਜ਼ਧਾਰੀ ਇਹ ਰਹਿਣਗੇ। ਹੁਣ ਤੇਈ ਚਾਰ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਹਾਈ ਕੋਰਟ ਨੇ ਜੋ ਵੀ ਮਹਿੰਦਰਜੀਤ ਸਿੰਘ ਦੀ ਅਪੀਲ ਦਲੀਲ ਸੀ ਸੈਸ਼ਨ ਦੇ ਵਿੱਚ, ਉਹਨੂੰ ਡਿਸਮਿਸ ਕਰਕੇ ਤੇ ਕਬਜ਼ਾ ਬਖਸ਼ੀਸ਼ ਸਿੰਘ ਤੇ ਬਲਵੀਰ ਸਿੰਘ ਦਾ ਰਹਿਣ ਦਿੱਤਾ, ਜੋ ਕਿ ਲੋਅਰ ਕੋਰਟ ਦਾ ਫੈਸਲਾ ਸੀ ਉਹਨੂੰ ਸਟੈਂਡ ਕਰ ਦਿੱਤਾ। ਤੇ ਉਸ ਤੋਂ ਬਾਅਦ ਜੀ ਛੇ ਛੇ ਦੋ ਹਜ਼ਾਰ ਚੌਵੀ ਨੂੰ ਕੋਈ ਨੌ ਕੁ ਦਾ ਟਾਈਮ ਹੈ, ਜਦੋਂ ਮਹਿੰਦਰਜੀਤ ਸਿੰਘ ਪੰਦਰਾਂ ਵੀਹ ਆਦਮੀ ਲੈ ਕੇ, ਦੋ ਟਰੈਕਟਰ ਲੈ ਕੇ ਹਥਿਆਰਾਂ ਨਾਲ ਲੈਸ ਸੀ ਤੇ ਜ਼ਮੀਨ ਤੇ ਜੰਤਰ ਬੀਜਿਆ ਹੋਇਆ ਸੀ, ਜੋ ਕਿ ਆਉਂਦੇ ਵਾਹੁਣ ਲੱਗ ਪਏ, ਜੋ ਕਿ ਸਾਡੇ ਕੋਲ ਵੀਡੀਓ ਵੀ ਕੋਲ ਨੇ। ਤੇ ਉਸ ਤੋਂ ਬਾਅਦ ਜੀ ਅਸੀਂ ਤਾਂ ਅਜੇ ਸਾਡਾ ਮੇਰਾ ਭਤੀਜਾ ਗੁਰਲਾਲ ਸਿੰਘ ਉੱਥੇ ਪਹੁੰਚਿਆ ਸੀ ਵੀ ਵੇਹਣੇ ਆ ਵੀ ਕੀ ਕਰਦੇ ਨੇ। ਉਹਨਾਂ ਚਿਰ ਨੂੰ ਇਹਨਾਂ ਨੇ ਹਵਾਈ ਫਾਇਰ ਪਹਿਲੋਂ ਕੀਤੇ, ਬਾਅਦ ਦੇ ਵਿੱਚ ਮਹਿਕਦੀਪ ਨੇ ਸਿੱਧਾ ਫਾਇਰ ਮਾਰਿਆ ਜੋ ਮੇਰੇ ਭਤੀਜੇ ਦੀ ਵੱਖੀ ਦੇ ਵਿੱਚ ਵੱਜਾ। ਉਸ ਤੋਂ ਬਾਅਦ ਮਹਿੰਦਰਜੀਤ ਸਿੰਘ ਨੇ ਜਿਹੜਾ ਫਾਇਰ ਮਾਰਿਆ ਉਹਦੇ ਲੱਤਾਂ ਦੇ ਆਰ ਪਾਰ ਹੋ ਗਿਆ ਤੇ ਸਾਡੇ ਟਰੈਕਟਰ ਦੀ ਸ਼ੋ, ਸਲੈਂਸਰ, ਪਿੱਛੋਂ ਸੀਟ, ਸਾਡੇ ਕੋਲ ਸਭ ਕੁਝ ਵੀਡੀਓ ਫੋਟੋ ਕੋਲ ਨੇ। ਤੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਤੇ ਕੋਈ ਨੱਥ ਪਾਈ ਜਾਵੇ। ਸਾਨੂੰ ਹੁਣ ਵੀ ਖਤਰਾ ਹੈ। ਜੋ ਮਾਨਯੋਗ ਸੈਸ਼ਨ ਕੋਰਟ ਨੇ ਜ਼ਮਾਨਤ ਕੱਲ੍ਹ ਬੇਲ Kulbir Singh Zira ਦੀ ਨਹੀਂ ਹੋਈ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੁਲਬੀਰ ਸਿੰਘ ਜੋ ਜੀਰਾ ਦਾ ਕੀ ਰੋਲ ਹੈ ਪੂਰੇ ਕੇਸ?
ਕੁਲਬੀਰ ਸਿੰਘ ਜੀਰਾ ਦਾ ਜੀ ਰੋਲ ਹੈ, ਜਿਸ ਟਾਈਮ ਤੇ ਇਹ ਜਾਂਦੇ ਨੇ ਕੁਲਬੀਰ ਸਿੰਘ ਜੀਰਾ ਦਾ ਫੋਨ ਆਉਂਦਾ ਹੈ ਮਹਿਕਦੀਪ ਨੂੰ ਤੇ ਬਾਕੀ ਬੰਦਿਆਂ ਨੂੰ, ਅੱਜ ਇਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਅੱਜ ਇਹਨਾਂ ਨੂੰ ਇੱਥੇ ਹੀ ਦਫਨ ਕਰ ਦਿਓ। ਉਸ ਤੋਂ ਬਾਅਦ ਉਹਨਾਂ ਨੇ ਤਾਬੜਤੋੜ ਸਾਡੇ ਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਮਹਿਕਪ੍ਰੀਤ ਕੋਲ ਪਿਸਟਲ ਸੀ ਤੇ ਮਹਿੰਦਰਜੀਤ ਕੋਲ ਤਿੰਨ ਸੌ ਪੰਦਰਾਂ ਬੋਰ ਸੀ, ਬਾਬਾ ਕਰਨੈਲ ਸਿੰਘ ਉਹਦੇ ਕੋਲ ਬਾਰਾਂ ਬੋਰ ਸੀ ਅਤੇ ਹੋਰ ਵੀ ਕਾਫੀ ਬੰਦੇ ਨੇ ਜੋ ਵੀਡੀਓ ਦੇ ਵਿੱਚ ਸਾਫ਼ ਦਿਸਦੇ ਪਏ ਨੇ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਤਾਂ ਹੁਣ ਵੀ ਜਾਨ ਮਾਲ ਨੂੰ ਖਤਰਾ ਹੈ।
ਉੱਥੇ ਜਦੋਂ ਫਾਇਰਿੰਗ ਹੋ ਰਹੀ ਸੀ, ਪੁਲਿਸ ਵੀ ਮੌਜੂਦ ਸੀਗੀ?
ਨਹੀਂ ਜੀ, ਪੁਲਿਸ ਬਾਅਦ ਵਿੱਚ ਆਈ ਸੀ ਜੀ, ਉਸ ਮੌਕੇ ਤੇ ਨਹੀਂ ਸੀ ਪੁਲਿਸ, ਕੁਛ ਦੇਰ ਬਾਅਦ ਹੀ ਆਈ ਸੀ।
ਵੀਡੀਓ ਇੱਕ ਜਿਹੜੀ ਆਈ ਸੀ, ਉਹਦੇ ਵਿੱਚ ਪੁਲਿਸ ਵੀ ਦਿਖਾਈ ਦੇ ਰਹੀ ਹੈ ਜਦੋਂ ਇੰਜਰਡ ਪਏ ਹੋਏ ਨੇ।
ਹਾਂਜੀ, ਉਹ ਜਦੋਂ ਬੱਚੇ ਦੇ ਗੋਲੀ ਵੱਜੀ ਜੀ, ਉਹ ਬੱਚਾ ਅਸੀਂ ਟਰੈਕਟਰ ਤੋਂ ਥੱਲੇ ਲਾਹਿਆ, ਬੱਚਾ ਬੇਹੋਸ਼ ਹੋ ਗਿਆ। ਉਸ ਟਾਈਮ ਤੇ ਪੁਲਿਸ ਫਿਰ ਬਾਅਦ ਚ ਆਈ, ਉਸ ਪਹਿਲੋਂ ਨਹੀਂ ਸੀ ਮੌਜੂਦ ਹੈਗੀ।
ਪੁਲਿਸ ਨੇ ਰੋਕਿਆ ਨਹੀਂ ਉਹਨਾਂ ਨੂੰ?
ਨਹੀਂ, ਪੁਲਿਸ ਨੇ ਉਸ ਟਾਈਮ ਤੇ ਜੀ ਕੋਈ ਵੀ ਮਤਲਬ ਉੱਥੇ ਹੀ ਰਹੇ ਨੇ, ਘੰਟਾ ਡੇਢ ਉੱਥੇ ਹੀ ਲੱਗੇ ਫਿਰ ਨੇ। ਅਸੀਂ ਤਾਂ ਫਿਰ ਆਪਦੇ ਬੱਚੇ ਨੂੰ ਦਾਖਲ ਕਰਵਾਇਆ ਜੀਰੇ, ਜੀਰੇ ਤੋਂ ਅਸੀਂ ਡੀਐਮਸੀ ਲੈ ਗਏ।
ਉਹ ਉਹਦੀਆਂ ਜੀ ਕਾਲਾਂ ਡਿਟੇਲ ਹੋ ਗਈਆਂ ਨੇ ਸਾਰਾ ਕੁਝ। ਉਹ ਇੱਕ ਸੌ ਤੇਈ ਵਾਰ ਤਾਂ ਉਹਨੇ ਫੋਨ ਹੀ ਉਹਨਾਂ ਨਾਲ ਬੰਦਿਆਂ ਨੂੰ ਕੀਤਾ ਜਿਹੜੇ ਬੰਦੇ ਉਸ ਟਾਈਮ ਤੇ ਮੌਜੂਦ ਸੀ, ਤੇ ਅਸੀਂ ਕਿਵੇਂ ਕਹਿ ਸਕਨੇ ਆ ਜੀ। ਉਹਨੇ ਇੱਕ ਥੋੜਾ ਕੇਸ ਕੀਤਾ ਜੀ, ਉਹਨੇ ਤਾਂ ਬਹੁਤ ਵਾਕਿਏ ਕੀਤੇ ਨੇ। ਇਲਾਕਾ ਪਰੇਸ਼ਾਨ, ਉਹ ਤਾਂ ਇੱਕ ਬਹੁਤ ਵੱਡਾ ਗੁੰਡਾ ਹੈ ਇੱਕ। ਅਸੀਂ ਤਾਂ ਸਰਕਾਰ ਤੋਂ ਵੱਧ ਤੋਂ ਵੱਧ ਇਹੋ ਹੀ ਪੁਰਜ਼ੋਰ ਮੰਗ ਕਰਦੇ ਹਾਂ, ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ। ਕੱਚਰ ਭੰਨ ਵੀ ਇਹਨੇ ਬਹੁਤ ਵੱਡਾ ਕੇਸ ਕੀਤਾ ਸੀ ਤੇ ਸੜਕਾਂ ਤੇ ਤੁਸੀਂ ਵੇਖੀਆਂ ਹੀ ਲਾਸ਼ਾਂ ਰਿੜਦੀਆਂ ਫਿਰਦੀਆਂ। ਇਹ ਬੰਦੇ ਦੇ ਬਹੁਤ ਜ਼ਿਆਦਾ ਕਾਰਨਾਮੇ ਨੇ ਤੇ ਕਈ ਕੱਚੇ ਚਿੱਠੇ ਨੇ। ਜੋ
ਮਹਿੰਦਰਜੀਤ ਤੇ ਉਹਨਾਂ ਦਾ ਆਪਸ 'ਚ ਕੀ ਰਿਲੇਸ਼ਨ ਹੈ ਕੁਲਬੀਰ ਜੀ ਦੇ?
ਕੁਲਬੀਰ ਜੀਰੇ ਦਾ ਸੱਕਾ ਚਾਚਾ ਜੀ ਮਹਿੰਦਰਜੀਤ ਸਿੰਘ,
ਜਿਹਨਾਂ ਜ਼ਮੀਨ ਦਾ ਝਗੜਾ ਤੁਹਾਡਾ?
ਹਾਂਜੀ, ਜਿਹਦੇ ਨਾਲ ਜ਼ਮੀਨ ਦਾ ਝਗੜਾ। ਹੁਣ ਵੀ ਸਾਨੂੰ ਜੀ ਬਹੁਤ ਡਰ ਲੱਗਦਾ ਵੀ ਇਹ ਬੰਦਾ ਬਹੁਤ ਹਾਈ ਅਲਰਟ ਹੈ, ਇਹ ਕੁਝ ਵੀ ਸਾਡਾ ਨੁਕਸਾਨ ਕਰ ਸਕਦਾ, ਕਿਉਂਕਿ ਇਹਦੀ ਪਹੁੰਚ ਬਹੁਤ ਹੈ।
ਕਿੰਨੀ ਜ਼ਮੀਨ ਦਾ ਝਗੜਾ ਤੁਹਾਡਾ?
ਇਹ ਜ਼ਮੀਨ ਅੱਠ ਚੌਂਹਠ ਕਨਾਲਾਂ ਬਾਰਾਂ ਮਰਲੇ ਹੈ ਜੀ।
ਸਟੇ ਆ ਤੁਹਾਡਾ?
ਹਾਂਜੀ, ਸਟੇ ਸਾਡੇ ਕੋਲੇ।
ਕਿਹੜੀ ਕੋਰਟ ਦਾ?
ਇਹ ਹਾਈ ਕੋਰਟ ਤੋਂ ਮਿਲਿਆ ਸੀ ਸਟੇ, ਤੇ ਹੁਣ ਤਾਂ ਜੀ ਫੈਸਲਾ ਕਰ ਦਿੱਤਾ ਵੀ ਜੋ ਸੈਸ਼ਨ ਕੋਰਟ ਦਾ ਰਜਿਸਟਰੀ ਸੀ ਉਹ ਖਾਰਜ ਕਰਕੇ ਤੇ ਲੋਅਰ ਕੋਰਟ ਦਾ ਜਿਹੜਾ ਹੈ ਉਹਨੂੰ ਸਟੈਂਡ ਕਰਤਾ ਵੀ ਇਹ ਬਖਸ਼ੀਸ਼ ਸਿੰਘ ਬਲਵੀਰ ਸਿੰਘ ਦੇ ਪੱਖ ਦੇ ਵਿੱਚ। ਅੱਗੇ ਉਹਨਾਂ ਨੂੰ ਨਵੇਂ ਸਿਰੋਂ ਫਿਰ ਜਾ ਵਾਚਣ ਲਈ ਕਿਹਾ ਗਿਆ। ਛੇ ਜੂਨ ਨੂੰ ਜੀ ਅਸੀਂ ਜੰਤਰ ਬੀਜਿਆ ਸੀ, ਕਬਜ਼ ਅਸੀਂ ਕਬਜ਼ ਸਾਂ ਜੰਤਰ ਬੀਜਿਆ ਸੀ। ਇਹ ਫਿਰ ਮੁੰਡੇ ਹਥਿਆਰ ਲੈ ਕੇ ਤੇ ਬੰਦੇ ਲੈ ਕੇ ਤੇ ਉਹ ਕਬਜ਼ਾ ਕਰਨਾ ਪਿਆ। ਵੀਡੀਓ ਕੋਲ ਨੇ ਜਦੋਂ ਵਾਹੁੰਦਾ ਪਿਆ ਫਸਲ ਨੂੰ। ਹਾਂਜੀ ਹਾਂਜੀ, ਕਬਜ਼ਾ ਸਾਡੇ ਕੋਲ ਹੀ ਹੈ ਜੀ। ਅਦਾਲਤ ਨੇ ਸਾਨੂੰ ਦਿੱਤਾ ਜੀ ਕਬਜ਼ਾ, ਤਾਂ ਸਾਡੇ ਕੋਲ ਹੀ ਹੋਣਾ। ਜਦੋਂ ਅਦਾਲਤ ਸਾਡੇ ਕੋਲ ਕਬ ਦਿੱਤਾ, ਅਦਾਲਤ ਨੇ ਸਾਨੂੰ ਕਬਜ਼ਾ ਦਿੱਤਾ ਹੋਇਆ। ਅਸੀਂ ਸਾਡੇ ਕੋਲ ਜ਼ਮੀਨ ਵੀ ਉਹ ਹੀ, ਉਹਦੇ ਤੇ ਹੀ ਅਸੀਂ ਮੰਗ ਅਸੀਂ ਇਹੋ ਕਰਨੇ ਆ, ਸਾਨੂੰ ਜਿਹੜਾ ਸਾਡੀ ਜ਼ਮੀਨ ਹੈ ਉਹ ਉਹ ਵੀ ਸਾਡੀ ਸਾਡੇ ਹੱਕ 'ਚ ਹੀ ਫੈਸਲਾ ਜੋ ਵੀ ਅੱਗੇ ਤੋਂ ਵੀ ਹੋਵੇ, ਤੇ ਇਹ ਬੰਦਿਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ।
ਮੰਗ ਇਹੀ ਕਰ ਰਹੇ ਹਾਂ ਜੀ, Kulbir Zira ਸਾਡੇ ਏਰੀਏ 'ਚ ਵੱਧ ਤੋਂ ਵੱਧ ਤੁਹਾਨੂੰ ਪਤਾ ਹੀ ਸਾਰੇ ਮੁਲਕ ਨੂੰ ਧੱਕੇ ਕਰ ਰਿਹਾ, ਚਾਹੇ ਉਹ ਕੱਚਰ ਭੰਨ ਵਾਲਾ ਮਾਮਲਾ ਹੋਵੇ, ਮੁੰਡਾ ਫਾਹ ਲੈ ਕੇ ਮਰ ਗਿਆ ਸੀ, ਪਰਿਵਾਰ ਦਾ ਹਾਲ ਜਾ ਕੇ ਵੇਖੋ ਹਾਲ ਕੀ ਏ। ਉਹਨਾਂ ਦੀ ਜ਼ਮੀਨ ਇਹਨਾਂ ਨੱਪ ਲਈ ਆ ਜੀ। ਜੇ ਬੈਂਕਾਂ ਦੇ ਵਿੱਚ ਇੱਕ ਬੀਬੀ ਕੌੜੋ ਹੈਗੀ ਏ, ਉਹਨਾਂ ਦੀ ਇਹਨਾਂ ਸਾਰੀ ਜ਼ਮੀਨ ਆਲੇ ਦੁਆਲੇ ਨੱਪ ਲਈ, ਸਿਰਫ ਇੱਕ ਘਰ ਬਚਿਆ ਤੇ ਉੱਥੇ ਸਿਰਫ ਵੱਟ ਦੇ ਰਸਤੇ ਆਉਂਦੇ ਜਾਂਦੇ ਨੇ। ਤੇ ਪਿੱਛੇ ਜੇ ਉਹਨਾਂ ਦੇ ਬੇਟੇ ਨੇ ਮੁੱਦਾ ਉਠਾਇਆ ਸੀ ਵੀ ਸਾਡੇ ਨਾਲ ਧੱਕਾ ਕੀਤਾ, ਜ਼ਮੀਨ ਨੱਪੀ ਏ, ਤੇ ਇਹਨਾਂ ਨੇ ਉਸ ਉਹਨਾਂ ਦੇ ਬੱਚੇ ਨੂੰ ਫੜ ਕੇ ਜਲੀਲ ਕੀਤਾ, ਜਿਹੜਾ ਉਹ ਬੱਚਾ ਸੁਸਾਈਡ ਕਰਨ ਲਈ ਨਹਿਰਾਂ ਤੇ ਚਲਾ ਗਿਆ, ਪਰ ਉਹਨਾਂ ਨੂੰ ਮੌਕੇ ਤੇ ਪਤਾ ਲੱਗ ਗਿਆ, ਬੱਚਾ ਬਚਾ ਲਿਆ ਜੀ। ਹੁਣ ਇਹਨਾਂ ਨੇ ਸਾਡੇ ਭਰਾ ਮੇਰੇ ਤੇ ਗੁਰਲਾਲ ਸਿੰਘ ਤੇ ਫਾਇਰਿੰਗ ਕੀਤੀ ਹੈ, ਉਹ ਆਪਦੀ ਵਧੀ ਨਾਲ ਬਚਿਆ ਹੈ ਤੇ ਉਹਦਾ ਛੋਟਾ ਜਿਹਾ ਬੇਟਾ ਜੀ। ਤੇ ਕੱਲ ਜਦੋਂ ਮੈਂ ਉਹਨਾਂ ਦੇ ਘਰੇ ਗਿਆ, ਮੈਨੂੰ ਕਹਿੰਦਾ ਤਾਊ ਪਾਪਾ ਕਦੋਂ ਘਰੇ ਆਉਣਗੇ ਜੀ? ਅਸੀਂ ਕੀ ਜਵਾਬ ਦਿੰਦੇ ਜੀ? ਇਹ ਇੰਨੇ ਜ਼ਮੀਨਾਂ ਦੇ ਭੁੱਖੇ ਹੋ ਗਏ ਜੀ, ਸਾਡੇ ਭਰਾਵਾਂ ਦਾ ਹੀ ਨੁਕਸਾਨ ਕਰਨ ਲੱਗ ਪਏ ਨੇ। ਜੇ Kulbir Zira ਦੀ ਧਰਮ ਪਤਨੀ ਸਾਡੀ ਭੈਣ ਵੇਖਦੀ ਪਈ ਹੈ, ਤੇ ਮੈਂ ਉਸ ਭੈਣ ਨੂੰ ਕਹਿਣਾ ਚਾਹੁੰਦਾ, ਭੈਣੇ ਜਿੱਦਾਂ ਦੇ ਬਾਹਰ ਕੰਮ ਕਰਦੇ ਪਏ ਆ ਤੇ ਜਿਹੜੇ ਤੂੰ ਸ਼ਾਮ ਨੂੰ ਤੁਸੀਂ ਰੋਟੀ ਖਾਂਦੇ ਹੋ ਨਾ, ਤੇ ਇਹ ਨਾ ਸੋਚ ਵੀ ਤੂੰ ਸਬਜ਼ੀ ਨਾਲ ਰੋਟੀ ਖਵਾ ਰਹੀ ਹੈ। ਭੈਣੇ ਸਬਜ਼ੀ ਨਾਲ ਨਹੀਂ, ਤੂੰ ਜਿਹੜੀ ਉਹ ਬੁਰਕੀਆਂ ਨੇ ਨਾ ਸਾਡੇ ਲਹੂ ਨਾਲ ਨਿਚੋੜ ਕੇ ਆਪਦੇ ਬੱਚਿਆਂ ਦੇ ਮੂੰਹ 'ਚ ਪਾ ਰਹੀ ਹੈ। ਹਾਲੇ ਵੀ ਸਮਾਂ ਰਹਿੰਦਾ ਹੈ, ਤੁਸੀਂ ਸਾਡੀ ਜਾਨ ਛੱਡ ਦਿਓ, ਨਾ ਸਾਨੂੰ ਤੰਗ ਕਰੋ। ਜਿਹੜੀ ਇਹ ਸੁੱਖ ਦੀ ਰੋਟੀ ਖਾਂਦੇ ਹਾਂ, ਸਾਨੂੰ ਸੁੱਖ ਦੀ ਰੋਟੀ ਖਾ ਲੈਣ ਦਿਓ। ਸਾਡਾ ਇੱਦਾਂ ਨਾ ਕਰੋ। ਤੁਸੀਂ ਸਾਡਾ ਭਰਾ ਮਾਰ ਕੇ ਸੁੱਟਤਾ ਸੀ, ਅਸੀਂ ਕਿੱਧਰ ਨੂੰ ਜਾਂਦੇ? ਅਸੀਂ ਉਹਦੇ ਘਰ ਦੀ ਨੂੰ ਜਾਂ ਉਹਦੇ ਬੱਚੇ ਨੂੰ ਕੀ ਜਵਾਬ ਦਿੰਦੇ ਵੱਡੇ ਹੋਏ ਵੀ ਪੁੱਤ ਤੇਰੇ ਪਾਪਾ ਨਾਲ ਕੀ ਬਣਿਆ ਸੀਗਾ? ਦੱਸੋ ਅਸੀਂ ਕੀ ਕਰੀਏ ਜੀ? ਸਾਡੇ ਕੋਲ ਹੁਣ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਸਾਡੀਆਂ ਤੁਹਾਡੇ ਤੇ ਆਸਾਂ ਬੱਝੀਆਂ ਨੇ। ਸਰ ਜੀ, ਤੁਸੀਂ ਵੱਧ ਤੋਂ ਵੱਧ ਹੋ ਕੇ ਇਹਨਾਂ ਪਾਪੀਆਂ ਨੂੰ ਅਰੈਸਟ ਕਰੋ ਜੀ। ਸਾਡਾ ਤਾਂ ਹੋਰ ਕੋਈ ਇੱਕ ਰੱਬ ਹੈ ਜੀ, ਰੱਬ ਤੋਂ ਬਗੈਰ ਦੂਜਾ ਪੁਲਿਸ ਪ੍ਰਸ਼ਾਸਨ ਹੈ ਜੀ ਜਿਹੜਾ ਸਾਡਾ ਸਾਥ ਦੇਵੇ ਜੀ। ਤਾਂ ਕਰਕੇ ਜਿੰਨਾ ਵੀ ਜਲਦੀ ਹੋ ਸਕਦਾ ਜੀ ਕੁਲਬੀਰ ਜੀਰੇ ਨੂੰ, ਮਹਿੰਦਰਜੀਤ ਨੂੰ, ਮਹਿਕ ਨੂੰ, ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਤੁਸੀਂ ਅੱਜ ਕਿਹੜੇ ਮਸਲੇ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ।
ਦੱਸੋ ਦੱਸੋ,
ਸਰ, ਇਹ ਜਿਹੜੀ ਬੇਲ ਸੀ, ਇਹ ਕੁਲਬੀਰ ਸਿੰਘ ਜੀ ਜੀਰਾ, ਐਕਸ ਐਮ ਐਲ ਏ ਜੀਰਾ ਜਿਹੜੇ, ਉਹਨਾਂ ਵੱਲੋਂ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ ਫਾਈਲ ਕੀਤੀ ਗਈ ਸੀ, ਜਿਹੜੀ ਕਿ ਬਹਿਸ ਦੇ ਲਈ ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ ਰੱਖੀ ਗਈ ਸੀ।
ਨੂੰ ਪਲਾਟ ਮਿਲਿਆ ਸੀ, ਉਹ ਸਰਦਾਰ ਬਲਵੀਰ ਸਿੰਘ ਤੇ ਬਖਸ਼ੀਸ਼ ਸਿੰਘ ਨੇ ਖਰੀਦਿਆ, ਜੋ ਕਿ ਕਰਾਰਨਾਮਾ ਕੀਤਾ ਸੀ ਤੇ ਕਿਸ਼ਤਾਂ ਭਰਦੇ ਰਹੇ।
ਸੋ ਜਦੋਂ ਪੁਲਿਸ ਦਾ ਰਿਕਾਰਡ ਆਇਆ, ਦੋਨਾਂ ਧਿਰਾਂ ਦੀ ਸਾਡੀ ਬਹਿਸ ਹੋਈ, ਜਿਹਦੇ ਵਿੱਚ ਮਾਨਯੋਗ ਸੈਸ਼ਨ ਕੋਰਟ ਨੇ ਜਿਹੜੀ ਕੁਲਬੀਰ ਸਿੰਘ ਜੀਰਾ ਜੀ ਦੀ ਬੇਲ ਆ, ਉਹ ਡਿਸਮਿਸ ਕੀਤੀ। ਸੋ ਜਿਹੜਾ ਰਿਕਾਰਡ ਦੇ ਵਿੱਚ ਕੁਲਬੀਰ ਸਿੰਘ ਜੀਰਾ ਜੀ ਦੀਆਂ ਜਿਹੜੀਆਂ ਕਾਲ ਡਿਟੇਲ ਆ, ਇੱਕ ਸੌ ਸੱਤ ਦੇ ਵਿੱਚ ਜਿਹੜੀ ਮੇਨ ਐਟਰੀਬਿਊਸ਼ਨ ਸੀ ਅਬੈਟਮੈਂਟ ਦੇ ਵਿੱਚ, ਉਹ ਸਾਰੀ ਰਿਕਾਰਡ ਦੇ ਵਿੱਚ ਆਈਓ ਨੇ ਆਣ ਕੇ ਸਾਨੂੰ ਜਿਹੜਾ ਰਿਕਾਰਡ ਦਿੱਤਾ, ਉਹਦੇ ਥਰੂ ਜਿਹੜੀ ਅਸੀਂ ਸਾਰਾ ਕੁਝ ਦੱਸਿਆ ਜੱਜ ਸਾਹਿਬ ਨੂੰ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਜਿਹੜੀ ਕੁਲਬੀਰ ਜੀਰਾ ਦੀਆਂ ਅਕਰੈਂਸ, ਡਿਊਰਿੰਗ ਅਕਰੈਂਸ, ਅਕਰੈਂਸ ਤੋਂ ਪਹਿਲਾਂ ਦੋ ਚਾਰ ਮਿੰਟ, ਜਦੋਂ ਵੀ ਅਕਰੈਂਸ ਹੋਈ ਉਦੋਂ ਦੋ ਚਾਰ ਮਿੰਟ ਪਹਿਲਾਂ ਜਿਹੜੀਆਂ ਇਹਦੀਆਂ ਕਾਲਾਂ ਆਈਆਂ, ਸੋ ਉਹਨਾਂ ਦੇ ਕਹਿਣ ਤੇ ਜਿਹੜੀ ਇਹ ਸਾਰੀ ਅਕਰੈਂਸ ਜਿਹੜੀ ਆ ਉੱਥੇ ਹੋਈ ਆ। ਸੋ ਜਿਹੜੀ ਇਹ ਐਫ ਆਈ ਆਰ ਨੰਬਰ ਸੀ, ਉਹ ਪੈਂਹਠ ਸੀਗੀ, ਡੇਟਡ ਛੇ ਛੇ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਸੱਤ, ਚਾਰ ਸੌ ਸਤਾਈ, ਚਾਰ ਸੌ ਸੰਤਾਲੀ, ਇੱਕ ਸੌ ਸੱਤ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਤੇ ਆਰਮਜ਼ ਐਕਟ ਜਿਹੜਾ ਲੱਗਾ ਸੀ ਪੱਚੀ ਸਤਾਈ ਚੁਰੰਜਾ ਉਣਾਹਠ। ਇਹ ਜਿਹੜੀ ਐਫ ਆਈ ਆਰ ਆ ਜੀ, ਉਹ ਸੱਤ ਬੰਦਿਆਂ ਦੇ ਖਿਲਾਫ ਹੋਈ ਆ, ਬਾਈ ਅੱਠ ਬੰਦਿਆਂ ਦੇ ਖਿਲਾਫ ਹੋਈ ਆ ਬਾਈ ਨੇਮ, ਜਿਹਦੇ ਵਿੱਚ ਮਹਿੰਦਰ ਸਿੰਘ ਜੀਰਾ, ਮਹਿਕਦੀਪ ਸਿੰਘ, ਬਾਬਾ ਕਰਨੈਲ, doctor Rachhpal, Kulbir Singh ex chairman alias Timmy, Buta Singh, Balwinder Singh ਤੇ ਕੁਲਬੀਰ ਸਿੰਘ ਐਕਸ ਐਮ ਐਲ ਏ ਜੀਰਾ ਤੇ ਇੱਕ ਅਨਨੋਨ ਪਰਸਨ ਦੇ ਖਿਲਾਫ ਹੋਈ ਸੀ। ਹਾਂਜੀ ਹਾਂਜੀ ਜ਼ਰੂਰ, ਕਿਉਂਕਿ ਸੈਸ਼ਨ ਕੋਰਟ ਵੱਲੋਂ ਜਿਹੜੀ ਜ਼ਮਾਨਤ ਆ ਉਹ ਖਾਰਜ ਕੀਤੀ ਗਈ ਆ। ਹਾਲੇ ਤੱਕ ਕੋਈ ਉਹਨਾਂ ਕੋਲੇ ਇੰਟਰਮ ਸਟੇ ਨਹੀਂ ਹੈਗਾ ਰਿਗਾਰਡਿੰਗ ਅਰੈਸਟ ਦਾ।
ਇਹ ਤੁਸੀਂ ਅੱਜ ਕਿਹੜੇ ਮਸਲੇ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ?
ਜਿੰਨਾ ਚਿਰ ਆਪਣੇ ਕੋਲ ਕੋਈ ਇੰਟਰਮ ਸਟੇ ਨਹੀਂ ਹੁੰਦਾ ਅਰੈਸਟ ਦੇ ਰਿਗਾਰਡਿੰਗ, ਓਨਾ ਚਿਰ ਪੁਲਿਸ ਕੋਲੇ ਪਾਵਰ ਆ ਜੀ, ਉਹ ਜਦੋਂ ਮਰਜ਼ੀ ਉਹਨਾਂ ਨੂੰ ਅਰੈਸਟ ਕਰ ਸਕਦੇ ਆ।
ਇਸ ਮੁੱਦੇ ਨੂੰ ਲੈ ਕੇ ਕਰ ਰਹੇ ਹੋ?
ਸੋ ਸਾਡੀ ਤਾਂ ਇਹੀ ਡਿਮਾਂਡ ਹੈ ਕਿ ਜਿਹੜੇ ਕੰਪਲੇਨੈਂਟ ਪਾਰਟੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਨਿਆਂ ਦਿਵਾਇਆ ਜਾਵੇ ਤੇ ਜਿਹੜੇ ਅਕਿਊਜ਼ਡ ਪਰਸਨ, ਉਹਨਾਂ ਨੂੰ ਜਲਦੀ ਤੋਂ ਜਲਦੀ
ਹਾਂਜੀ ਹਾਂਜੀ।
ਉਹ ਸਰਦਾਰ ਬਲਵੀਰ ਸਿੰਘ ਤੇ ਬਖਸ਼ੀਸ਼।
ਅਰੈਸਟ ਕੀਤਾ ਜਾਵੇ।